ਇਤਿਹਾਸ ਯਾਦ ਰੱਖੂਗਾ ਆਪਾਂ ਨੂੰ ਜੇ ਆਪਾਂ ਇਹ ਸੰਕਟ ਚੋਂ ਪੰਜਾਬ ਨੂੰ ਜਿੰਨਾ ਜਲਦੀ ਕੱਢ ਲਾਂਗੇ ਤੁਹਾਡਾ ਯੋਗਦਾਨ ਵੀ ਯਾਦ ਰਹੂਗਾ ਕਿ ਕੌਣ ਸੀ ਉਸ ਵੇਲੇ ਆਪੋਜੀਸ਼ਨ ਚ ਗਈ ਕੌਣ ਸੀ ਉਸ ਵੇਲੇ ਜੇ ਜਿਨ੍ਹਾਂ ਨੇ ਹੈਲਪ ਕੀਤੀ ਰਿਕਾਰਡ ਤੇ ਜਾਊਗਾ ਸਾਰਾ ਕੌਣ ਸੀ ਜਿਨ੍ਹਾਂ ਨੇ ਰੋੜੇ ਟੰਗਾ ਡਾਇਆਂ ਵਿੱਚ ਉਹ ਵੀ ਯਾਦ ਰਹੂਗਾ ਸਾਰਾ ਤਾਂ ਬ੍ਰਿਟਿਸ਼ ਫੌਜ ਦੇ ਵਿੱਚ ਭਾਰਤੀ ਵੀ ਬਹੁਤ ਸੀਗੇ ਕੁਝ ਭਾਰਤੀਆਂ ਦੀ ਹੈਲਪ ਵੀ ਕਰ ਦਿੰਦੇ ਸੀ ਕੁਝ ਐਸੇ ਸੀ ਜਿਹੜੇ ਭਾਰਤੀਆਂ ਤੇ ਜ਼ੁਲਮ ਵੀ ਕਰਦੇ ਸੀ ਜ਼ੁਲਮਾਂ ਨੇ ਤਾਂ ਕੋਈ ਜਾਣਦਾ ਨਹੀਂ ਜਿਹਨੇ ਰਾਜਗੁਰੂ ਨੂੰ ਕੋਲਾ ਲਿਆ ਕੇ ਦਿੱਤਾ ਸੀ ਉਹਨੂੰ ਜਾਣਦੇ ਆ ਸਾਰੇ ਵੀ ਯਾਰ ਲਿਖ ਜਾ ਯਾਰ ਜਾਂਦੇ ਹੋਏ ਫਾਂਸੀ ਤੋਂ ਅੱਧਾ ਘੰਟਾ ਪਹਿਲਾਂ ਉਹਨੇ ਕੋਲਾ ਮੰਗਾਇਆ ਸੀ ਕੁਝ ਲਿਖ ਕੇ ਜਾਣਾ ਕੰਨ ਤੇ ਉਹ ਲਿਖ ਕੇ ਰਾਜਗੁਰੂ ਕਿਉਂਕਿ ਪੂਨਾ ਤੋਂ ਸੀ ਹਿੰਦੀ ਚ ਲਿਖ ਕੇ ਗਿਆ ਸੀ ਹਮ ਵੀ ਜੀ ਸਕਤੇ ਥੇ ਚੁੱਪ ਰਹਿਕਰ ਹਮ ਵੀ ਜੀ ਸਕਤੇ ਥੇ ਚੁੱਪ ਰਹਿਕਰ ਹਮੇ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿਕਰ ਐਨੀ ਚੀਜ਼ ਲਿਖੀ ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ ਉਹਨਾਂ ਦੀ ਥੋੜੀ ਮੋਤਾਤਮਾ ਦੀ ਖਿਆਲ ਹੀ ਕਰ ਲਈ ਉਹਨਾਂ ਦੀ ਆਤਮਾ ਕਿਵੇਂ ਤੜਫਦੀ ਹੋਊਗੀ ਇਹ ਵੀ ਇਹਦੇ ਵਾਸਤੇ ਅਸੀਂ ਕਰਾਇਆ ਸੀ ਯਾਦ ਵੀ ਆਪਸ ਚ ਕਾਮਾਂ ਰੌਲੀ ਪਾਉਣਗੇ ਲੜਨਗੇ ਮੈਂ ਹੋਏ ਮੈਂ ਹੋਏ ਮੈਂ ਹੋਏ ਤੂੰ ਏ ਸੋਪ ਸ਼ਹੀਦਾਂ ਦੀ ਆਤਮਾ ਨੂੰ ਧਿਆਨ ਚ ਰੱਖ ਲਿਏ ਗੁਰੂਆਂ ਦੀਆਂ ਪ੍ਰੇਰਨਾਵਾਂ ਨੂੰ ਧਿਆਨ ਚ ਰੱਖ ਲਿਏ ਪੀਰਾਂ ਫਕੀਰਾਂ ਨੇ ਸਿੱਖਿਆਵਾਂ ਨੂੰ ਧਿਆਨ ਚ ਰੱਖ ਲਿਏ ਬਰਕਤ ਵਾਲੀ ਧਰਤੀ ਹੈ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਸੋ ਇਸ ਕਰਕੇ ਆਪਣੇ ਵੀ ਯਾਰਾਂ ਦੋਸਤਾਂ ਨਾਲ ਆਪਣੇ ਸਾਰੇ ਕੰਟੈਕਸਟ ਜਿੰਨੇ ਵੀ ਤੁਹਾਡੇ ਨੇ ਪੰਜਾਬ ਵਾਸਤੇ ਤੁਸੀਂ ਮੈਨੂੰ ਨਾ ਦਿਓ ਤੁਸੀਂ ਆਪ ਆਪ ਡਾਇਰੈਕਟ ਲਾ ਦਿਓ ਸਾ ਤੋਂ ਪੁੱਛ ਲਓ ਕਿੱਥੇ ਕੀ ਚਾਹੀਦਾ ਹੈ ਕੰਬਲ ਕਿੱਥੇ ਚਾਹੀਦਾ ਹੈ ਮੱਛਰਦਾਨੀਆਂ ਕਿੱਥੇ ਚਾਹੀਦੀਆਂ ਜਿਹੜੀ ਸਿਲੇਬਸ ਦੀਆਂ ਕਿਤਾਬਾਂ ਕਿੱਥੇ ਚਾਹੀਦੀਆਂ ਟਰੈਕਟਰ ਕਿੱਥੇ ਚਾਹੀਦਾ ਕੀ ਅਸੀਂ ਅਸੀਂ ਦੱਸ ਦਾਂਗੇ ਤੁਸੀਂ ਪੁੱਛੋ ਸਾ ਤੋਂ ਤੁਸੀਂ ਆਪ ਡਾਇਰੈਕਟ ਕਰੋ ਜੀ ਬਿਲਕੁਲ ਕਰੋ ਅਸੀਂ ਤੁਹਾਡਾ ਐਪਰੀਸ਼ੀਏਟ ਕਰਾਂਗੇ ਠੀਕ ਹੈ ਨਾ ਸੋ ਇਸ ਕਰਕੇ ਮੈਨੂੰ ਉਮੀਦ ਹੈ ਕਿ ਚਲੋ ਕੋਈ ਨਹੀਂ ਹਿਊਮਨ ਨੇਚਰ ਹੈ ਅਲਕੀਆਂ ਹੋ ਜਾਂਦੀਆਂ ਨੇ ਪਰ ਚੰਗਾ ਲੱਗਿਆ ਕਿ ਤੁਸੀਂ ਸਾਰਾ ਦਿਨ ਬੈਠੇ ਹਾਂ 6:30 ਵੱਜ ਗਏ ਤੇ ਸਾਰਾ ਦਿਨ ਤੁਸੀਂ ਆਪ ਵੀ ਹਿੱਸਾ ਲਿਆ ਸੁਣਿਆ ਵੀ ਸਾਰਿਆਂ ਨੂੰ ਹਾਂ ਜੋ ਤੁਹਾਡੇ ਆਪੋਜੀਸ਼ਨ ਦਾ ਰੋਲ ਹੈ ਕਿ ਹੈਲਦੀ ਕ੍ਰਿਟਿਸਿਜ਼ਮ ਅਸੀਂ ਅਸੈਪਟ ਕਰਾਂਗੇ ਕੋਈ ਕਮੀ ਉਹ ਦੱਸ ਦਿਓ ਹੋਰ ਕਿਉਂਕਿ ਇਹ ਇਹ ਇੱਕ ਦੂਜੇ ਚ ਕਮੀਆਂ ਕੱਢਣ ਦੀ ਬਜਾਏ ਇਹ ਟਾਈਮ ਹੈਗਾ ਆਪਾਂ ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾ ਕੇ ਕਿਉਂਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਪਾਵਰਫੁੱਲ ਰਹੇ ਹਾਂ ਕੋਈ ਨਾ ਕੋਈ ਅਫਸਰ ਕਿਸੇ ਨਾ ਕਿਸੇ ਨੂੰ ਜਾਣਦਾ ਹੀ ਹੈ ਕਿਸੇ ਨਾ ਕਿਸੇ ਇਨਫਲੂਐਂਸ ਹੁੰਦਾ ਹੀ ਅਫਸਰ ਆਪਾਂ ਨੇ ਆਪਣੀਆਂ ਸਾਰੀਆਂ ਜਿੰਨੀਆਂ ਜਿੰਨੀਆਂ ਤੁਹਾਡੇ ਕੋਲ ਸ਼ਕਤੀਆਂ ਹੈਗੀਆਂ ਨੇ ਉਹਨਾਂ ਨੂੰ ਪੰਜਾਬ ਲਈ ਇਸਤੇਮਾਲ ਕਰਕੇ ਭਾਵੇਂ ਉਹ ਅਫਸਰ ਕਈ ਸੈਂਟਰ ਚ ਵੀ ਚਲੇ ਗਏ ਡੈਪੂਟੇਸ਼ਨ ਤੇ ਚਲੇ ਗਏ ਜਾਂ ਬਦਲੀਆਂ ਹੋ ਗਈਆਂ ਸੈਕਟਰੀ ਲੈਵਲ ਤੇ ਪਹੁੰਚ ਗਏ ਉਹਨਾਂ ਨਾਲ ਵੀ ਆਪਣੇ ਜਿਹੜੇ ਸਬੰਧ ਨੇ ਉਹਨਾਂ ਦਾ ਫਾਇਦਾ ਠਾਈ ਗਏ ਪੰਜਾਬ ਵਾਸਤੇ ਸਾਡੇ ਲਈ ਕੁਝ ਕਰੋ ਕਿਤੋਂ ਵੀ ਕੋਈ ਥੋੜਾ ਜਿਹਾ ਵੀ ਬੂੰਦ-ਬੂੰਦ ਨਾਲ ਸਮੁੰਦਰ ਭਰਦਾ ਹੈ ਕਿਤੋਂ ਵੀ ਕੋਈ ਹੈਲਪ ਆਉਂਦੀ ਹੈ ਕਿਤੋਂ ਵੀ ਕੋਈ ਸਹਾਇਤਾ ਆਉਂਦੀ ਹੈ ਆਪਾਂ ਕੋਈ ਨੋ ਲਿਮਿਟੇਸ਼ਨ ਨਾ ਮਿਨਿਮਮ ਦੀ ਹੈ ਨਾ ਮੈਕਸਿਮਮ ਦੀ ਹੈ ਜਿਹੜਾ ਜਿੰਨੇ ਕੁ ਜੁਗ ਹੈਗਾ ਉਹ ਸਾਨੂੰ ਦੇ ਦੇ ਅਸੀਂ ਅਸੀਂ ਸਿੱਧਾ ਪਹੁੰਚਾ ਦਾਂਗੇ ਜੇ ਉਹ ਸਿੱਧਾ ਪਹੁੰਚਣਾ ਚਾਹੁੰਦਾ ਡਾਇਰੈਕਟ ਪਹੁੰਚਾ ਦੇ ਇਸ ਤਰ੍ਹਾਂ ਦੀ ਕੋਈ ਲਾਲਚ ਨਹੀਂ ਕਿ ਇੱਥੇ ਪੈਸੇ ਪਾਓ ਜੀ ਇੱਥੇ ਪਾਓ ਇਸ ਕੰਮ ਤੇ ਅਸੀਂ ਤਾਂ ਇਹ ਕਹਿੰਦੇ ਆ ਕਿ ਜਿੰਨਾ ਕੋਈ ਹੈਲਪ ਕਿਸੇ ਨੂੰ ਪਹੁੰਚਾਉਂਦਾ ਉਹ ਉਨਾ ਹੀ ਪੰਜਾਬ ਲਈ ਤਾਂ ਘਟਾ ਹੈ ਉਨੇ ਛੇਤੀ ਰਹੀ ਹੈ ਹੋਵਾਂਗੇ ਉਹਨੇ ਕਣਕਾਂ ਬੀਜਣ ਗਿਆ ਇਸ ਪੰਜਾਬ ਦੇ ਵਿੱਚ ਦੁਬਾਰਾ ਗਿੱਧੇ ਪੰਗੜੇ ਦੁਬਾਰਾ ਕੁਸ਼ਤੀਆਂ ਕਬੱਡੀਆਂ ਫਿਰ ਹੋਣ ਗਿਆ ਕਿਉਂਕਿ ਪੰਜਾਬ ਦੀ ਧਰਤੀ ਨੂੰ ਬਰਕਤ ਹੈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਵੀ ਸਾਥ ਦਿੱਤਾ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਕੁਸੀਂ ਬਹੁਤ ਖੁੱਲਾ ਟਾਈਮ ਦਿੱਤਾ ਤੇ ਮੈਨੂੰ ਉਮੀਦ ਹੈ ਕਿ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ ਨਗ ਚ ਥੋੜਾ ਜਿਹਾ ਫਿੱਕਾਪਨ ਆਇਆ ਪਰ ਨਗ ਜਿਹੜਾ ਚਮਕੂਗਾ ਔਰ ਐਸਾ ਚਮਕੂਗਾ ਕਿ ਮੁੰਦਰੀ ਜਿਹੜੀ ਹੈ ਉਹ ਨਗ ਕਰਕੇ ਪਛਾਣੀ ਜਾਊਗੀ ਭਾਰਤ ਮੁੰਦਰੀ ਹੈ ਤੇ ਨਗ ਪੰਜਾਬ ਦਾ ਇਹਨੂੰ ਚਮਕਾਵਾਂਗੇ ਤੇ ਨੰਬਰ 1 ਸੂਬਾ ਜਦੋਂ ਪੰਜਾਬ ਬਣੂਗਾ ਤਾਂ ਦੇਸ਼ ਨੰਬਰ 1 ਬਣੂਗਾ ਫੇਰ ਬਿਸ਼ਪ ਗੁਰੂ ਬਰੇ ਸੋਚ ਲਿਓ ਪਹਿਲਾਂ ਪੰਜਾਬ ਦੀ ਮੈਂ ਸੈਂਟਰ ਸਰਕਾਰ ਨੂੰ ਜਾਂ ਉਹਨਾਂ ਦੇ ਸਾਰੇ ਉਹਨੂੰ ਕਹਿਣਾ ਕਿ ਸਾਡਾ ਸਾਡਾ ਬਾਰ-ਬਾਰ ਸਾਡੇ ਸਬਰ ਦਾ ਧਿਆਨ ਨਾ ਲਓ ਇਸ ਕਰਕੇ ਜਿੰਨਾ ਸਾਡੀ ਹੈਲਪ ਕੀਤੀ ਜੈਸੇ ਦੀ ਕਰ ਲੋ ਪੰਜਾਬੀ ਆ ਪਿਆਰ ਨਾਲ ਸਾਡੀ ਜਾਨ ਵੀ ਲੈ ਲੋ ਜੇ ਸਾਡੀ ਬਾਹਮ ਰੋੜੋਗੇ ਫਿਰ ਅਸੀਂ ਉਥੇ ਰਿਐਕਟ ਕਰਦੇ ਆ ਡਬਲ ਰਿਐਕਟ ਕਰਦੇ ਆ ਇਹ ਸਾਡੇ ਸੁਭਾਸ਼ਾ